ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਕਾਲਾ ਪਾਣੀ ਮੋਰਚੇ ਦੇ ਹੱਕ ਦੇ ਵਿੱਚ ਆਏ ਤਮਾਮ ਲੋਕਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ, ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ MP ਅੰਮ੍ਰਿਤਪਾਲ ਸਿੰਘ ਦੇ ਪਿਤਾ, ਕਈ ਔਰਤਾਂ ਅਤੇ ਮੌਕੇ ਤੇ ਕਈ ਉਹਨਾਂ ਦੇ ਸਾਥੀ ਵੀ ਮੌਜੂਦ ਸੀ ਤੇ ਨਾਲ ਹੀ ਨਾਲ ਸੋਨੀਆ ਮਾਨ, ਜੋ ਕਿ ਕਾਲਾ ਪਾਣੀ ਮੋਰਚੇ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤਾਂ ਲੁਧਿਆਣਾ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕੇ ਦੇ ਉੱਪਰ ਖੂਬ ਹੰਗਾਮਾ ਹੋ ਰਿਹਾ। ਪੁਲਿਸ ਦੇ ਵੱਲੋਂ ਤਮਾਮ ਲੋਕਾਂ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ। ਮੌਕੇ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਸਾਡੇ ਕੋਲ ਇੰਨੀ ਵੀ ਇਜਾਜ਼ਤ ਨਹੀਂ ਹੈ ਕਿ ਉਹ ਆਪਣੇ ਪਾਣੀਆਂ ਦੀ ਰਾਖੀ ਕਰ ਸਕਣ। ਉੱਥੇ ਹੀ ਉਹਨਾਂ ਨੇ ਕਈ ਸਾਰੇ ਸਵਾਲ ਵੀ ਖੜੇ ਕੀਤੇ, ਕਿਹਾ ਕਿ ਸਾਡੇ ਕੋਲ ਇਜਾਜ਼ਤ ਨਹੀਂ ਹੈ ਕਿ ਅਸੀਂ ਆਪਣੇ ਪਾਣੀਆਂ ਦੀ ਰਾਖੀ ਕਰ ਸਕੀਏ। ਤਾਂ ਦੱਸ ਦਈਏ ਕਿ ਲੁਧਿਆਣਾ ਪੁਲਿਸ ਦੇ ਵੱਲੋਂ ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਆਏ ਕਈ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਬੁੱਢਾ ਨਾਲਾ ਦੇ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਕੈਂਸਰ ਫੈਲ ਰਿਹਾ ਅਤੇ ਆਪਣੇ ਘਰ ਦੇ ਵਿੱਚ ਬਜ਼ੁਰਗ ਲੋਕ ਜੋ ਨੇ ਉਹ ਇਹਨਾਂ ਤਮਾਮ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੰਗਾਮਾ ਹੋਇਆ। ਸੋਨੀਆ ਮਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ, MP ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਪੁਲਿਸ ਦੇ ਵੱਲੋਂ ਮੌਕੇ ਤੇ ਹਿਰਾਸਤ ਦੇ ਵਿੱਚ ਲਿਆ ਗਿਆ। ਕੀ ਕੁਝ ਕਹਿਣਾ ਹੈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ, ਆਓ ਜਰਾ ਸੁਣ ਲੈਂਦੇ ਹਾਂ।
ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ 10-20 ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਸਾਰੀਆਂ ਚੀਜ਼ਾਂ ਕਰੋ। ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ?
ਅਸੀਂ ਮੁਕਤਸਰ ਤੋਂ ਆਏ ਆ ਸਰ।
ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, ਪੰਜਾਬ ਦਾ ਨਾਂ ਹੀ ਪਾਣੀ ਤੇ ਸੀ, ਤੇ ਪੰਜਾਬ ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ। ਹੈਂ, ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹ ਵੀ ਨਹੀਂ ਤੇ ਆਵਾਜ਼ ਨਹੀਂ।
ਆਵਾਜ਼ ਦੀ ਗੱਲ ਕਰਦੇ ਆ ਸਰ, ਸਿਰਫ ਬਾਹਰੋਂ ਲੋਕ ਆ ਰਹੇ ਨੇ, ਲੇਕਿਨ ਲੁਧਿਆਣਾ ਦੇ ਲੋਕ ਇੱਥੇ ਦਿਖਾਈ ਘੱਟ ਦੇ ਰਹੇ ਨੇ, ਕੀ ਚੱਕਰ ਹੈ?
ਨਹੀਂ, ਇਹ ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਆ, ਜਿਹਨੂੰ ਕੋਈ ਲਿਖਦਾ ਵੀ ਇਨਸਾਨੀਅਤ ਨਾਲ ਦੇਖਣਾ, ਉਹ ਸਾਰੇ ਆ ਰਹੇ ਆ।
ਇਹ ਆਏ ਯਾਰ, ਪਰੇਸ਼ਾਨੀ ਬਾਹਰਲੇ ਜ਼ਿਆਦੀ ਆ। ਲੈ ਗਏ ਜੀ 6 ਗੱਡੀਆਂ ਭਰ ਕੇ ਬੰਦਿਆਂ ਦੀਆਂ ਲੈ ਗਏ ਜੀ ਪਹਿਲਾਂ।
ਤੇ
ਨਹੀਂ, ਮਨੁੱਖਤਾ ਨਾਲ ਸਿਰਫ ਕਿਹਾ ਜਾ ਰਿਹਾ ਹੈ ਕਿ ਸਿਰਫ ਬਾਹਰੋਂ ਆ ਕੇ ਲੋਕੀ ਆਪਣਾ ਪਿਆਰ ਦਿਖਾ ਰਹੇ ਨੇ, ਲੁਧਿਆਣਾ ਵਾਸੀ ਕਿਉਂ ਨਹੀਂ ਦਿਖਾ ਰਹੇ ਫਿਰ?
ਇਹ ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ।
ਸਰ, 6 ਗੱਡੀਆਂ ਭਰ ਕੇ ਬੰਦਿਆਂ ਦੀਆਂ ਲੈ ਗਏ ਜੀ।
ਇਹ ਸਾਰਿਆਂ ਨੂੰ ਆਪਣੀ ਫਿਕਰ ਆ।
ਪੀਂਦੇ ਤਾਂ ਸਾਰੇ ਲੁਧਿਆਣੇ ਵਾਲੇ ਵੀ ਹੈ ਨਾ ਪਾਣੀ ਇਹ।
ਸਤਿ ਸ੍ਰੀ
ਪਾਣੀ ਤਾਂ ਪੀਂਦਾ ਲੁਧਿਆਣੇ ਵਾਲੇ ਵੀ ਹੈ।
ਜੇ ਲੁਧਿਆਣੇ ਵਾਲੇ ਵੀ ਪੀਣੇ, ਉਹਨਾਂ ਨੂੰ ਵੀ ਨਿਕਲਣਾ ਚਾਹੀਦਾ। ਅਸੀਂ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ।
ਲੁਧਿਆਣੇ ਵਾਲਿਆਂ ਦੇ ਹੱਥ ਖੜੇ ਕਰਾ ਲਓ ਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਉਹਨਾਂ ਨੇ ਸਟੇਜ ਲਾਈ ਹੋਈ ਹੈ, ਇੱਥੇ ਬੈਠਣ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਉੱਧਰ ਬਹੁਤ ਲੱਖਾਂ 50 20,000 ਤੋਂ ਵੱਧ ਬੰਦਾ ਉੱਥੇ ਇਕੱਠਾ ਹੋਇਆ, ਉਹ ਬੈਠੇ ਉੱਥੇ ਸਟੇਜ ਲਾ ਕੇ ਆਪਣਾ ਪ੍ਰੋਗਰਾਮ।
ਲੁਧਿਆਣਾ ਨਹੀਂ, ਮੇਰਾ ਨਾਲੇ ਦਾ ਨਾਂ ਵਾਲਾ ਏਰੀਆ ਮੇਰਾ ਹੈ।
ਨਹੀਂ ਦੇਖੋ ਜੀ, ਸਾਨੂੰ ਇੱਥੇ ਖੜੇ ਨਹੀਂ ਹੋਣ ਦਿੱਤਾ ਜਾਂਦਾ।
ਆਹ ਵੇਖੋ ਭਾਜੀ, ਆਹ ਲੁਧਿਆਣੇ ਤੋਂ ਆਏ ਆ, ਆਹ ਬੀਬੀ ਦੇ ਲੁਧਿਆਣੇ ਤੋਂ ਆਏ ਆ।
ਉਹਨਾਂ ਨੂੰ ਜਿਹੜੇ ਉਹ ਜ਼ਹਿਰਾਂ ਵਾਲੇ ਵੰਡਣ ਵਾਲੇ ਆ, ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ। ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ। ਅਸੀਂ ਤੇ ਨਿੱਜੀ, ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹੋ ਆਪਣੀ ਧਰਤੀ ਪਾਣੀ
ਧੱਕੇ ਖਾ ਰਹੇ ਆ। ਮੈਂ ਲੁਧਿਆਣੇ ਤੋਂ ਹੀ ਆ, ਮੇਰਾ ਨਾਲੇ।
ਇਹ ਸਾਰੇ।